ਤਸਵੀਰਾਂ ਦੇ ਵਿੱਚ ਰੋ ਰਿਹਾ ਸ਼ਖਸ ਦਸੂਹਾ ਦਾ ਦੱਸਿਆ ਜਾ ਰਿਹਾ, ਜਿਸ ਦੇ ਭਰਾ ਨੇ ਨਹਿਰ ਦੇ ਵਿੱਚ ਛਾਲ ਲਗਾ ਕੇ ਖੁਦਕੁਸ਼ੀ ਕਰ ਲਈ ਹੈ। ਦਰਅਸਲ ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਦਾ ਹੈ। ਦਸੂਹਾ ਦੇ ਪਿੰਡ ਪੜੀਲੀਆ ਤੋਂ ਇੱਕ ਨੌਜਵਾਨ ਸੁਸ਼ੀਲ ਕੁਮਾਰ ਨੇ ਨਹਿਰ ਦੇ ਵਿੱਚ ਇਸ ਕਰਕੇ ਛਾਲ ਮਾਰ ਦਿੱਤੀ ਕਿਉਂਕਿ ਉਸ ਨੂੰ ਕੰਮ ਨਹੀਂ ਮਿਲ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਕੰਮ ਨਾ ਮਿਲਣ ਦੇ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਅਤੇ ਜਿਸ ਦੇ ਚਲਦੇ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ ਅਤੇ ਉਸ ਮ੍ਰਿਤਕ ਨੌਜਵਾਨ ਦੇ ਭਰਾ ਦੇ ਵੱਲੋਂ ਕੈਮਰੇ ਦੇ ਅੱਗੇ ਰੋ ਰੋ ਕੇ ਆਪਣਾ ਦੁੱਖ ਦਰਦ ਪ੍ਰਗਟ ਕੀਤਾ ਜਾ ਰਿਹਾ ਹੈ।
ਹੈਂ?
ਭਾਈ ਘਰ ਹੀ ਰਹਿੰਦਾ ਸੀ, 3 ਸਾਲ ਹੋ ਗਏ, ਰਿਪੋਰਟ ਹੋਈ ਸੀਗੀ ਇਹਦੀ ਰੋਡਵੇਜ਼ ਦੀ।
ਅੱਛਾ।
ਉਸ ਤੋਂ ਬਾਅਦ ਘਰ ਹੀ ਰਹਿੰਦਾ ਸੀ, ਦਿਲ ਕਰਦਾ ਸੀ ਕੰਮ ਕਰ ਲੈਂਦਾ ਸੀ, ਦਿਹਾੜੀ ਵੀ ਲਾ ਲੈਂਦਾ ਸੀ, ਡਰਾਈਵਰੀ ਵੀ ਕਰ ਲੈਂਦਾ ਸੀ। ਉਸ ਤੋਂ ਬਾਅਦ ਘਰੇ ਸੀਗਾ, 2-3 ਦਿਨ ਮੈਂ ਨਹੀਂ ਗੱਡੀ ਚਲਾਈ। ਹੁਣ ਗੱਡੀ ਦਾ ਸ਼ੀਸ਼ਾ ਟੁੱਟ ਗਿਆ, ਜਲੰਧਰ ਛੱਡ ਕੇ ਆਇਆ ਗੱਡੀ, ਮਾਲਕਾਂ ਨੇ ਕਿਹਾ ਜਲੰਧਰ ਛੱਡਿਆ।
ਤੇ ਹੁਣ ਕੀ ਗੱਲ ਕੀ ਹੋਈ, ਵਜ੍ਹਾ ਕੀ ਹੋਈ ਹੁਣ?
ਹੁਣ ਕੁਝ ਵੀ ਨਹੀਂ ਹੋਇਆ, ਘਰੋਂ ਠੀਕ ਆਇਆ। ਕੱਲ ਰਾਤੀ ਪੈਗ ਲੱਗਾ ਸੀਗਾ, ਸੁੱਤਾ ਸੀਗਾ ਮੈਂ ਨਾ। ਸਵੇਰੇ 5 ਵਜੇ ਉੱਠਿਆ ਸੀਗਾ ਮੈਂ, ਜਦੋਂ 5:30 ਵਜੇ ਉੱਠਿਆ, ਲੈਟਰਿੰਗ ਜਾ ਕੇ ਆਇਆ।
ਹਾਂ।
ਮੈਂ ਕਿਹਾ ਛੇਤੀ ਕਰ ਯਾਰ, ਮੇਰਾ ਟਾਈਮ ਹੋਏ ਕਰਦਾ, ਮੈਂ ਜਾਣਾ ਆ।
ਹਾਂ।
ਕਹਿੰਦਾ ਆ ਗਿਆ, ਉਹ ਨਿਕਲ ਗਿਆ, ਉੱਠ ਕੇ ਆ ਗਿਆ, ਲੰਮਾ ਪੈ ਗਿਆ। ਮੈਂ ਤਿਆਰ ਹੋਇਆ ਨਹਾ ਧੋ ਕੇ ਤੇ ਮੈਂ ਚੱਲਾ ਆ ਕੰਮ ਤੇ।
ਹਾਂ।
ਵੀ ਲਾਗਿਓ ਲੰਘ ਕੇ ਆਇਆ, ਮੈਨੂੰ ਕੀ ਪਤਾ ਸੀ ਮੇਰੇ ਭਰਾ ਨੇ ਛਾਲ ਮਾਰੀ ਹੈ।
ਅੱਛਾ ਅੱਛਾ। ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ? ਇਹ ਲੋਕਾਂ ਨੇ ਵੀਡੀਓ ਵਾਇਰਲ ਲਈ ਤਾਂ ਪਤਾ ਲੱਗਿਆ ਜਾਂ ਉੱਦਾਂ?
ਨਹੀਂ ਨਹੀਂ, ਉੱਦਾਂ ਫੋਨ ਕੀਤਾ।
ਪਤਾ ਨਹੀਂ ਭਾਈ, ਮੈਂ ਤਾਂ ਬੱਸ ਲਾਗੇ ਲੱਗੀ, ਮੈਨੂੰ ਕੀ ਪਤਾ ਸੀ ਮੇਰਾ ਭਰਾ ਹੈ। ਮੈਂ ਕਿਹਾ ਕਿਹਨੇ ਛਾਲ ਮਾਰਤੀ।
ਓਹ।
ਮੈਨੂੰ ਤਾਂ ਸਾਡੇ ਇੰਸਪੈਕਟਰ ਨੇ ਚੈੱਕ ਕਰਨ ਫੋਨ ਕੀਤਾ, ਕਹਿੰਦਾ ਛੇਤੀ ਆ ਜਾ। ਮੈਂ ਕਿਹਾ ਭਾਜੀ ਪਹਿਲਾਂ ਗੱਲ ਦੱਸ ਫੇਰ ਆਣਾ, ਮੈਨੂੰ ਡਾਊਟ ਪਿਆ। ਮੈਂ ਕਿਹਾ ਉੱਥੇ ਬੰਦੇ ਇਕੱਠੇ ਸੀ, ਉਹ ਮਗਰਲੀ ਗੱਡੀ 'ਚ ਚੈੱਕ ਕਰੀਗਾ।
ਹਾਂ। ਹਾਂ।
ਮੈਂ ਕਿਹਾ ਮੈਨੂੰ ਦੱਸ ਪਹਿਲਾਂ ਗੱਲ ਕੀ ਹੋਈ। ਕਹਿੰਦਾ ਸੋਨੂੰ ਲੱਗਦਾ। ਮੈਂ ਉੱਥੋਂ ਗੱਡੀ ਛੱਡ ਕੇ ਆ ਗਿਆ ਰਸਤੇ 'ਚੋਂ।
ਕੀ ਭਰਾ ਉਹਨਾਂ ਦੇ ਨਾ?
ਭਰਾ ਦਾ।
ਭਰਾ ਵਿਆਹਿਆ ਸੀਗਾ ਮੁੰਡਾ?
ਸੁਸ਼ੀਲ।
ਵਿਆਹਿਆ ਵਿਆਹਿਆ, ਦੋ ਨਿਆਣੇ ਦੋ।
ਜੋ ਦੋ ਨਿਆਣੇ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ। ਤਸਵੀਰਾਂ ਦੇ ਵਿੱਚ ਰੋ ਰਿਹਾ ਸ਼ਖਸ ਦਸੂਹਾ ਦਾ ਦੱਸਿਆ ਜਾ ਰਿਹਾ, ਜਿਸ ਦੇ ਭਰਾ ਨੇ ਨਹਿਰ ਦੇ ਵਿੱਚ ਛਾਲ ਲਗਾ ਕੇ ਖੁਦਕੁਸ਼ੀ ਕਰ ਲਈ ਹੈ। ਦਰਅਸਲ ਮਾਮਲਾ ਹੁਸ਼ਿਆਰਪੁਰ ਦੇ ਦਸੂਹਾ ਦਾ ਹੈ। ਦਸੂਹਾ ਦੇ ਪਿੰਡ ਪੜੀਲੀਆ ਤੋਂ ਇੱਕ ਨੌਜਵਾਨ ਸੁਸ਼ੀਲ ਕੁਮਾਰ ਨੇ ਨਹਿਰ ਦੇ ਵਿੱਚ ਇਸ ਕਰਕੇ ਛਾਲ ਮਾਰ ਦਿੱਤੀ ਕਿਉਂਕਿ ਉਸ ਨੂੰ ਕੰਮ ਨਹੀਂ ਮਿਲ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਕੰਮ ਨਾ ਮਿਲਣ ਦੇ ਕਰਕੇ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ ਅਤੇ ਜਿਸ ਦੇ ਚਲਦੇ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿਆ ਅਤੇ ਉਸ ਮ੍ਰਿਤਕ ਨੌਜਵਾਨ ਦੇ ਭਰਾ ਦੇ ਵੱਲੋਂ ਕੈਮਰੇ ਦੇ ਅੱਗੇ ਰੋ ਰੋ ਕੇ ਆਪਣਾ ਦੁੱਖ ਦਰਦ ਪ੍ਰਗਟ ਕੀਤਾ ਜਾ ਰਿਹਾ ਹੈ।
ਹੈਂ?
ਘਰੋਂ ਘਰ ਹੀ ਰਹਿੰਦਾ।
ਭਾਈ ਘਰ ਹੀ ਰਹਿੰਦਾ ਸੀ, 3 ਸਾਲ ਹੋ ਗਏ, ਰਿਪੋਰਟ ਹੋਈ ਸੀਗੀ ਇਹਦੀ ਰੋਡਵੇਜ਼ ਦੀ।
ਅੱਛਾ।
ਉਸ ਤੋਂ ਬਾਅਦ ਘਰ ਹੀ ਰਹਿੰਦਾ ਸੀ, ਦਿਲ ਕਰਦਾ ਸੀ ਕੰਮ ਕਰ ਲੈਂਦਾ ਸੀ, ਦਿਹਾੜੀ ਵੀ ਲਾ ਲੈਂਦਾ ਸੀ, ਡਰਾਈਵਰੀ ਵੀ ਕਰ ਲੈਂਦਾ ਸੀ। ਉਸ ਤੋਂ ਬਾਅਦ ਘਰੇ ਸੀਗਾ, 2-3 ਦਿਨ ਮੈਂ ਨਹੀਂ ਗੱਡੀ ਚਲਾਈ।
ਅੱਛਾ।
ਹੁਣ ਗੱਡੀ ਦਾ ਸ਼ੀਸ਼ਾ ਟੁੱਟ ਗਿਆ, ਜਲੰਧਰ ਛੱਡ ਕੇ ਆਇਆ ਗੱਡੀ, ਮਾਲਕਾਂ ਨੇ ਕਿਹਾ ਜਲੰਧਰ ਛੱਡਿਆ।
ਤੇ ਹੁਣ ਕੀ ਗੱਲ ਕੀ ਹੋਈ, ਵਜ੍ਹਾ ਕੀ ਹੋਈ ਹੁਣ?
ਹੁਣ ਕੁਝ ਵੀ ਨਹੀਂ ਹੋਇਆ, ਘਰੋਂ ਠੀਕ ਆਇਆ। ਕੱਲ ਰਾਤੀ ਪੈਗ ਲੱਗਾ ਸੀਗਾ, ਸੁੱਤਾ ਸੀਗਾ ਮੈਂ ਨਾ। ਸਵੇਰੇ 5 ਵਜੇ ਉੱਠਿਆ ਸੀਗਾ ਮੈਂ, ਜਦੋਂ 5:30 ਵਜੇ ਉੱਠਿਆ, ਲੈਟਰਿੰਗ ਜਾ ਕੇ ਆਇਆ।
ਹਾਂ।
ਮੈਂ ਕਿਹਾ ਛੇਤੀ ਕਰ ਯਾਰ, ਮੇਰਾ ਟਾਈਮ ਹੋਏ ਕਰਦਾ, ਮੈਂ ਜਾਣਾ ਆ।
ਹਾਂ।
ਕਹਿੰਦਾ ਆ ਗਿਆ, ਉਹ ਨਿਕਲ ਗਿਆ, ਉੱਠ ਕੇ ਆ ਗਿਆ, ਲੰਮਾ ਪੈ ਗਿਆ। ਮੈਂ ਤਿਆਰ ਹੋਇਆ ਨਹਾ ਧੋ ਕੇ ਤੇ ਮੈਂ ਚੱਲਾ ਆ ਕੰਮ ਤੇ।
ਹਾਂ।
ਵੀ ਲਾਗਿਓ ਲੰਘ ਕੇ ਆਇਆ, ਮੈਨੂੰ ਕੀ ਪਤਾ ਸੀ ਮੇਰੇ ਭਰਾ ਨੇ ਛਾਲ ਮਾਰੀ ਹੈ।
ਅੱਛਾ ਅੱਛਾ। ਤੁਹਾਨੂੰ ਕਿੱਦਾਂ ਪਤਾ ਲੱਗਿਆ ਫਿਰ ਇਹ ਵੀ ਲੋਕਾਂ ਨੇ ਵੀਡੀਓ ਵਾਇਰਲ ਤਾਂ ਪਤਾ ਲੱਗਿਆ ਜਾਂ ਉੱਦਾਂ?
ਨਹੀਂ ਨਹੀਂ, ਉੱਦਾਂ ਫੋਨ ਕੀਤਾ।
ਪਤਾ ਨਹੀਂ ਭਾਈ, ਮੈਂ ਤਾਂ ਬੱਸ ਲਾਗੇ ਲੱਗੀ, ਮੈਨੂੰ ਕੀ ਪਤਾ ਸੀ ਮੇਰਾ ਭਰਾ ਹੈ। ਮੈਂ ਕਿਹਾ ਕਿਹਨੇ ਜਾਲ ਮਾਰਤੀ। ਮੈਨੂੰ ਤਾਂ ਸਾਡੇ ਇੰਸਪੈਕਟਰ ਨੇ ਚੈੱਕ ਕਰਨ ਫੋਨ ਕੀਤਾ, ਕਹਿੰਦਾ ਛੇਤੀ ਆ ਜਾ। ਮੈਂ ਕਿਹਾ ਭਾਜੀ ਪਹਿਲਾਂ ਗੱਲ ਦੱਸ ਫੇਰ ਆਣਾ, ਮੈਨੂੰ ਡਾਊਟ ਪਿਆ। ਮੈਂ ਕਿਹਾ ਉੱਥੇ ਬੰਦੇ ਇਕੱਠੇ ਸੀ, ਉਹ ਮਗਰਲੀ ਗੱਡੀ 'ਚ ਚੈੱਕ ਕਰੇਗਾ। ਮੈਂ ਕਿਹਾ ਮੈਨੂੰ ਦੱਸ ਪਹਿਲਾਂ ਗੱਲ ਕੀ ਹੋਈ। ਕਹਿੰਦਾ ਸੋਨੂੰ ਲੱਗਦਾ। ਮੈਂ ਉੱਥੋਂ ਗੱਡੀ ਛੱਡ ਕੇ ਆ ਗਿਆ ਰਸਤੇ 'ਚੋਂ।
ਤੁਸੀਂ ਭਰਾ ਉਹਨਾਂ ਦੇ ਨਾ?
ਭਰਾ ਦਾ।
ਸੁਸ਼ੀਲ।
ਵਿਆਹਿਆ ਸੀਗਾ ਮੁੰਡਾ?
ਵਿਆਹਿਆ ਵਿਆਹ,
ਜੋ ਦੋ ਨਿਆਣੇ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।